ਹਾਏ ਹਾਏ, ਕਿਹਦਾ ਫੋਨ ਵਾ? ਲੈ, ਇਹ ਤੇ ਅਮਨ ਦੀ ਸੱਸ ਦਾ ਫੋਨ ਆਉਣ ਡਿਆ ਵਾ। ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ। ਹਾਂਜੀ ਹਾਂਜੀ, ਵਧੀਆ ਵਧੀਆ, ਤੁਸੀਂ ਸੁਣਾਓ? ਹਾਂਜੀ ਹਾਂਜੀ, ਪਰਿਵਾਰ ਵੀ ਬਹੁਤ ਵਧੀਆ। ਹਾਂਜੀ। ਹਾਂ, ਅਮਨ ਵੀ ਠੀਕ ਵਾ। ਇਹ ਸ਼ਾਪਿੰਗ ਹਾਂਜੀ ਅਜੇ ਤੇ ਕਰਨੀ ਜੇ ਸ਼ੁਰੂ ਆਪਾਂ। ਮੁੰਡੇ ਨਾਲ? ਨਹੀਂ, ਕੁੜੀ ਕੱਲੀ ਨੂੰ ਘੱਲਣਾ ਮੁੰਡੇ ਨਾਲ? ਵੇਖੋ ਭੈਣ ਜੀ, ਅਸੀਂ ਆ ਧੀ ਵਾਲੇ, ਸਾਨੂੰ ਡਰ ਲੱਗਦਾ ਵਾ। ਲੋਕੀ ਜਿੰਨੇ ਮੂੰਹ ਓਨੀਆਂ ਗੱਲਾਂ ਹੈਂ। ਜੇ ਕਿਸੇ ਨੇ ਵੇਖਿਆ ਤੇ ਲੋਕਾਂ ਨੇ ਕਹਿਣਾ ਵਾ ਵੀ ਵਿਆਹ ਨਹੀਂ ਕੀਤਾ ਤੇ ਪਹਿਲਾਂ ਹੀ ਕੁੜੀ ਤੋਰਤੀ ਆ ਨਾਲ। ਤੁਹਾਨੂੰ ਪਤਾ ਹੀ ਆ ਨਾ ਸਮਾਂ ਕਿੱਦਾਂ ਦਾ ਵਾ। ਨਹੀਂ, ਉਹ ਤਾਂ ਤੁਹਾਡੀ ਗੱਲ ਠੀਕ ਵਾ, ਆਪ ਕੁੜੀਆਂ ਜਾਂਦੀਆਂ ਹੀ ਅੱਜ ਕੱਲ੍ਹ। ਚਲੋ ਆਪਣੇ ਆਪਣੇ ਪਿੰਡਾਂ ਦਾ ਰਿਵਾਜ ਹੁੰਦਾ ਭੈਣ ਜੀ। ਹਾਂਜੀ, ਚਲੋ ਕੋਈ ਨਹੀਂ, ਜੇ ਤੁਸੀਂ ਬਹੁਤਾ ਕਹਿਣ ਡੇ ਜੇ ਨਾ ਤੇ ਮੈਂ ਕੁੜੀ ਦੇ ਪਿਓ ਨਾਲ ਸਲਾਹ ਕਰ ਲੈਣੀ, ਉਹਦੇ ਭਰਾਵਾਂ ਨਾਲ ਕਰ ਲੈਣੀ ਆ ਤੇ ਫਿਰ ਮੈਂ ਤੁਹਾਨੂੰ ਫੋਨ ਕਰ ਦੂੰਗੀ। ਹਾਂਜੀ ਹਾਂਜੀ ਹਾਂਜੀ। ਬਸ ਆਪਾਂ ਵੀ ਕਰ ਦੇਣੀ ਆ ਸਟਾਰਟ। ਉਹ ਨਾ ਸੁੱਖ ਨਾਲ ਸਾਡੀ ਵੱਡੀ ਨੂੰਹ ਗਈ ਆ ਪਿੰਡ ਪੇਕੇ ਆਪਣੇ। ਹਾਂਜੀ, ਉਹਦਾ ਨਾ ਡੈਡੀ ਢਿੱਲਾ ਥੋੜਾ ਜਿਹਾ ਤੇ ਕਹਿੰਦੀ ਸੀ ਮੈਂ ਜਾਣਾ, ਤੇ ਮੈਂ ਕਿਹਾ ਚੱਲ ਰਹਿ ਆ 2 ਦਿਨ ਤੇ ਫਿਰ ਆਪਣੇ ਵਿਆਹ ਦੇ ਕੰਮ ਅਸੀਂ ਸ਼ੁਰੂ ਕਰ ਦੇਣੇ ਤੇ ਫਿਰ ਨਹੀਂ ਮੈਂ ਜਾਣ ਦੇਣਾ। ਹਾਂਜੀ ਹਾਂਜੀ, ਤੁਹਾਨੂੰ ਪਤਾ ਹੀ ਆ ਨਾਲੇ ਮੇਰੀ ਧੀ ਤੇ ਆਪਣੇ ਭਾਬੀਆਂ ਦੇ ਬਿਨਾਂ ਹਿਲਦੀ ਨਹੀਂ ਤੇ ਉਹ ਵੀ ਇਹਦੇ ਸਾਹਾਂ 'ਚ ਜਿੰਦੀਆਂ ਵਾ। ਹਾਂਜੀ, ਤੇ ਭਰਾ ਵਾ ਕਿਤੇ ਤੇ ਉਹ ਕਿਤੇ ਮਗਰ ਮਗਰ ਤੁਰੇ ਫਿਰਦੇ ਆ, ਅਮਨ ਅਮਨ ਕਰਦੇ ਫਿਰਦੇ ਆ। ਹਾਂਜੀ ਹਾਂਜੀ ਭੈਣ ਜੀ। ਇਹ ਹਾਂਜੀ, ਮੈਂ ਨਾ ਇੱਕੋ ਹੀ ਗੱਲ ਕਹਿਣੀ ਸੀ ਤੁਹਾਨੂੰ ਵੀ ਜਿੱਦਾਂ ਇੱਥੇ ਰੱਖੀ ਆ ਨਾ ਆਪਾਂ ਫੁੱਲਾਂ ਵਾਂਗੂ ਆਪਣੀ ਧੀ, ਇਦਾਂ ਹੀ ਤੁਸੀਂ ਵੀ ਰੱਖਿਓ। ਹਾਂਜੀ। ਲੈ ਦੱਸ, ਮੈਂ ਤੇ ਉਦਾਂ ਹੀ ਕਹਿਣ ਡਈ, ਮੈਨੂੰ ਪਤਾ ਬਥੇਰਾ ਕਰਨਾ ਤੁਸੀਂ। ਇਹ ਨਾਲੇ ਨਾ ਵੇਖਾਂ ਹਾਂ, ਉਹਦੇ ਭਰਾਵਾਂ ਨੇ ਕਿਤੇ ਫਿੱਟੇ ਮੂੰਹ ਨਹੀਂ ਅਜੇ ਤੱਕ ਕਿਹਾ। ਹਾਂ, ਕਿਤੇ ਐ ਰੱਖਦੇ ਆ, ਕਿਤੇ ਅਮਨ ਅਮਨ ਆਉਂਦੇ ਜਾਂਦੇ, ਉਹਦੇ ਕੋਈ ਪਾਣੀ, ਉਹਦੇ ਕੋਈ ਰੋਟੀ, ਉਹਨਾਂ ਨੂੰ ਪਤਾ ਹੀ ਕੋਈ ਨਹੀਂ ਵੀ ਆਪਣੀ ਵਹੁਟੀਆਂ ਨੂੰ ਆਵਾਜ਼ ਮਾਰਨੀ ਆ। ਆਹ ਇੰਨਾ ਕਰਦੇ ਭੈਣ ਨਾਲ, ਜਦੋਂ ਵਿਆਹ ਦੀ ਗੱਲ ਤੁਰਦੀ ਰੋਣ ਡੈ ਪੈਂਦੇ ਦੋਵੇਂ ਹੀ। ਆਹੋ ਆਹੋ, ਤੇ ਮੈਂ ਕਿਹਾ ਸ਼ਦਾਈਓ, ਇਹ ਤੇ ਰੱਖੀ ਜਾਂਦੀ ਤਾਂ ਆਪਾਂ ਰੱਖ ਲੈਂਦੇ, ਇਹ ਤੇ ਰਾਜੇ ਰਾਣੀ ਨਾਲ ਰੱਖੀਆਂ, ਤੋਰਨੀ ਪੈਣੀ ਆ। ਹੂੰ, ਆਹੋ।
ਬਸ ਬਸ, ਹਾਂਜੀ ਹਾਂਜੀ ਭੈਣ ਜੀ, ਚਲੋ ਕੋਈ ਗੱਲ ਨਹੀਂ। ਹੁਣ ਨਾ ਮੈਂ ਆਉਂਦੇ ਆ ਘਰ ਤੇ ਮੈਂ ਸਲਾਹ ਕਰਕੇ ਤੇ ਫਿਰ ਤੁਹਾਨੂੰ ਫੋਨ ਕਰ ਦੂੰਗੀ। ਤੇ ਕੋਈ ਨਹੀਂ, ਚੱਲ ਜਾਣਗੇ, ਮੁੜ ਕੇ ਵੀ ਤਾਂ ਉਹਦੇ ਨਾਲ ਹੀ ਜਾਇਆ ਕਰਨਾ ਵਾ। ਹਾਂਜੀ ਹਾਂਜੀ, ਤੇ ਮੁੰਡਾ ਠੀਕ ਜੇ ਨਾ? ਅੱਛਾ, ਠੀਕ ਜੀ, ਚਲੋ ਠੀਕ ਆ ਭੈਣ ਜੀ, ਚੰਗਾ ਜੀ, ਸਤਿ ਸ਼੍ਰੀ ਅਕਾਲ। ਹਾਏ ਹਾਏ, ਇੱਕ ਤਾਂ ਝੂਠ ਬੋਲਣਾ ਇੰਨਾ ਔਖਾ ਵਾ ਨਾ, ਜੇ ਇਹਦੀ ਸੱਸ ਨੂੰ ਪਤਾ ਲੱਗੇ ਵੀ ਭਰਾ ਇਹਦਾ ਤਾਂ ਰੋਜ਼ ਇਹਦੀ ਗੁੱਤੜੀ ਨੂੰ ਵਲ ਦਿੰਦਾ ਵਾ, ਹੈਂ, ਤੇ ਫੇਰ ਤਾਂ ਮੇਰੀ ਧੀ ਦੀ ਕਦਰ ਹੀ ਨਾ ਹੋਵੇ। ਹੁਣ ਥੋੜਾ ਬਹੁਤਾ ਝੂਠ ਤੇ ਮੈਨੂੰ ਬੋਲਣਾ ਹੀ ਪੈਣਾ ਵਾ, ਕੀ ਕਰਾਂ, ਧੀ ਜੀ ਹੋਈ ਫਿਰ ਮੇਰੀ। ਚੱਲ ਮਨਾ, ਉੱਠ ਕੇ ਵੇਖਾਂ ਭਲਾ। ਹਾਏ ਹਾਏ, ਨੀ ਮੈਂ ਥੱਲੇ ਲੱਭਦੀ ਆਈ ਤੇ ਤੂੰ ਉੱਤੇ ਚੜੀ ਆ।
ਮੰਮੀ, ਮੈਂ ਤੇ ਥੱਕ ਹੀ ਗਈ ਹਾਂ ਪੌੜੀਆਂ ਉਤਰਦੀ ਉਤਰਦੀ।
ਵੇਖਾਂ ਤੇਰਾ ਹੁਣੇ ਆ ਹਾਲ ਵਾ, ਤੇਰਾ ਅਗਾੜੀ ਜਾ ਕੇ ਕੀ ਬਣਨਾ ਵਾ, ਹੈਂ?
ਵੇਖੀ ਜਾਓ ਕੀ ਬਣਨਾ ਵਾ।
ਲੈ ਦੱਸ, ਥੋੜੀ ਬਹੁਤੀ ਜਾਨ ਹੀ ਹੈ ਨੀ ਸਰੀਰ ਦੇ ਵਿੱਚ ਕਿਤੇ। ਅੱਜ ਕੱਲ ਦੀਆਂ ਕੁੜੀਆਂ ਦਾ ਵੀ ਸਰਿਆ ਹੀ ਪਿਆ ਵਾ।
ਤੇ ਮੰਮੀ, ਇੰਨੀ ਦੂਰੋਂ ਉੱਤਰ ਕੇ ਆਈ ਆ, ਸਾਹ ਚੜ ਗਿਆ ਮੈਨੂੰ।
ਬਹੁਤ ਦੂਰ ਆ, ਤੇਰੇ ਨਾਲ ਤੇ ਮੈਂ ਚੜ ਜਾਣੀ ਪੌੜੀਆਂ ਚੰਗੀਆਂ ਭਲੀਆਂ ਅਜੇ। ਕਿੱਦਾਂ ਵੇਖਾਂ?
ਤੇ ਤੁਸੀਂ ਮੈਨੂੰ ਕਾਹਤੋਂ ਲੱਭਣ ਡੇ ਹੋ?
ਸਾਹ ਸਾਹ ਚੜਿਆ, ਲੱਭਣਾ ਕਾਹਤੋਂ ਆ? ਤੇਰੀ ਸੱਸ ਦਾ ਆਇਆ ਫੋਨ।
ਅੱਛਾ।
ਅਗਲੀ ਪਤਾ ਕੀ ਕਹਿਣ ਡਈ ਆ? ਆਂਦੀ ਸ਼ਾਪਿੰਗ ਨਹੀਂ ਸ਼ੁਰੂ ਕੀਤੀ ਭੈਣ ਜੀ? ਮੈਂ ਕਿਹਾ ਨਹੀਂ, ਆਪਾਂ ਤਾਂ ਨਹੀਂ ਕੀਤੀ ਅਜੇ। ਤੇ ਕਹਿੰਦੀ ਆ ਵੀ ਮੁੰਡੇ ਦੇ ਨਾਲ ਕੁੜੀ ਨੂੰ ਘੱਲ ਦਿਓ ਕਿਸੇ ਦਿਨ ਤੇ ਆਪਣੀ ਮਰਜ਼ੀ ਦੇ ਸੂਟ ਲੈ ਲੂਗੀ।
ਆਹ ਮੰਮੀ, ਮੈਂ ਮੁੰਡੇ ਨਾਲ ਜਾਣਾ ਸ਼ਾਪਿੰਗ ਕਰਨ? ਇੰਨਾ ਸ਼ੁਕਰ ਨਹੀਂ ਕਰਦੇ ਵੀ ਵਿਆਹ ਵਾਸਤੇ ਮੰਨ ਗਈ ਆ। ਨਾਲੇ ਮੈਂ ਨਹੀਂ ਕੱਲੀ ਨੇ ਜਾਣਾ ਉਹਦੇ ਨਾਲ।
ਲੈ ਫਿਰ ਕੀ ਆ, ਮੁੜ ਕੇ ਵੀ ਤਾਂ ਉਹਦੇ ਨਾਲ ਜਾਇਆ ਕਰਨਾ ਵਾ।
ਕੋਈ ਨਹੀਂ ਮੰਮੀ, ਮੁੜ ਕੇ ਦੀ ਵੇਖੀ ਜਾਊਗੀ, ਨਹੀਂ ਤੇ ਤੁਸੀਂ ਚੱਲ ਜਿਓ ਮੇਰੇ ਨਾਲ, ਤੇ ਮੈਂ ਕੱਲੀ ਨੇ ਨਹੀਂ ਜਾਣਾ।
ਸ਼ਦੈਣੇ, ਮੇਰੀ ਗੱਲ ਸੁਣ, ਮੈਂ ਜਾਂਦੀ ਚੰਗੀ ਲੱਗਣੀ ਆ? ਮੈਂ ਐਵੇਂ ਐਵੇਂ ਤੁਰੀ ਫਿਰਾਂ, ਮਾਂ ਆਈ ਆ ਜੀ ਕੁੜੀ ਦੀ ਨਾਲ ਸ਼ਾਪਿੰਗ ਕਰਨ। ਹੱਦ ਹੋ ਗਈ ਤੇਰੇ ਵਾਲੀ।
ਤੁਸੀਂ ਨਹੀਂ ਨਾ ਜਾਣਾ ਤੇ ਮੰਮੀ ਨਾਲ ਭਾਬੀ ਨੂੰ ਭੇਜ ਦਿਓ, ਤੇ ਮੈਂ ਉੱਥੇ ਕੱਲੀ ਚੰਗੀ ਲੱਗਣੀ ਉਹਦੇ ਨਾਲ? ਮੈਨੂੰ ਸ਼ਰਮ ਪਤਾ ਕਿੰਨੀ ਆਉਂਦੀ ਆ। ਐਵੇਂ।
ਚੱਲ ਕੋਈ ਨਹੀਂ, ਮੇਰੀ ਗੱਲ ਸੁਣ, ਇਦਾਂ ਹੀ ਕਰਨੀ ਆ, ਸਲਾਹ ਕਰਨੀ ਹੈ ਤੇਰੇ ਪਿਓ ਨਾਲ, ਅਜੇ ਪਤਾ ਨਹੀਂ ਉਹਨਾਂ ਨੇ ਕੀ ਕਹਿਣਾ ਵਾ। ਤੇ ਜੇ ਮੰਨ ਗਏ ਨਾ ਤੇ ਫਿਰ ਮੈਂ ਨਵ ਨੂੰ ਨਾਲ ਘੱਲ ਦੂੰਗੀ, ਠੀਕ ਆ ਨਾ? ਤੇ ਆਪਣੀ ਪਸੰਦ ਦੀਆਂ ਚੀਜ਼ਾਂ ਲੈ ਲਈਂ, ਸਗੋਂ ਚੰਗਾ ਮੌਕਾ ਵਾ, ਇਹ ਮੌਕਾ ਹੀ ਹੁੰਦਾ ਈ ਉਹ, ਠੀਕ ਵਾ ਨਾ?
ਆਹ ਮੌਕਾ।
ਤੇ ਐਵੇਂ ਮਾੜੇ ਮੋਟੇ ਸੂਟ ਨਾ ਖਰੀਦਦੀ ਫਿਰੀਂ ਉੱਥੇ। ਪਰੋਲੇ ਜੇ ਇਕੱਠੇ ਕਰ ਲਈ।
ਤਾਂ ਹੀ ਤੇ ਤੁਹਾਨੂੰ ਕਹਿਣ ਡਈ ਆ ਕਿ ਨਾਲ ਚੱਲ ਜਾਓ ਤੁਸੀਂ, ਜੋ ਪਸੰਦ ਹੋਊਗਾ ਨਾਲ ਲੈ ਲਿਓ ਮੇਰੇ।
ਨਾਲ ਮੈਂ ਕੀ ਜਾਣਾ ਵਾ, ਨਾਲੇ ਨਾ 10-10 ਹਜ਼ਾਰ ਦੇ ਸੂਟਾਂ ਨੂੰ ਹੱਥ ਪਾਵੀਂ, ਠੀਕ ਆ ਨਾ? ਐਵੇਂ ਨਾ ਮਾੜੇ ਮੋਟੇ ਖਰੀਦਦੀ ਫਿਰੀਂ ਕਿਤੇ।
ਉਹ ਠੀਕ ਹੈ ਮੰਮੀ।
ਆਹੋ।
ਫਿਰ ਮੇਰੇ ਨਾਲ ਨਾ ਭਾਬੀ ਚੱਲ ਜਾਊਗੀ ਨਾ ਤੇ ਆਪੇ ਪਤਾ ਲੱਗ ਜਾਊਗਾ ਕੀ ਲੈਣਾ ਕੀ ਨਹੀਂ ਲੈਣਾ ਵਾ।
ਆਹੋ, ਨਵ ਤੇ ਨਾਲ ਜਾਊਗੀ ਤੇ ਮੇਕਅਪ ਦਾ ਸਮਾਨ ਵੀ ਲੈ ਹੀ ਆਈਂ ਲੱਗੇ ਹੱਥ, ਤੇ ਜਿਹੜੀਆਂ ਵਾ ਨਾ ਚੀਜ਼ਾਂ ਵਧੀਆ ਵਧੀਆ ਲਈਂ ਕੰਪਨੀ ਦੀਆਂ, ਠੀਕ ਆ?
ਮੰਮੀ, ਮੈਨੂੰ ਪਤਾ ਵਾ, ਬ੍ਰਾਂਡਡ ਹੀ ਲਊਂਗੀ ਮੈਂ।
ਆ ਬ੍ਰਾਂਡਡ ਲਈਂ।
ਐਵੇਂ ਦੇਸੀ ਜਿਹੀ ਚੀਜ਼ ਨਹੀਂ ਮੈਂ ਲੈਣੀ।
ਪਤਾ ਕੀ ਆ, ਪਹਿਲੀ ਵਾਰ ਜੋ ਬੰਦੇ ਨੇ ਖਰੀਦ ਲਿਆ ਨਾ, ਸਾਰੀ ਉਮਰ ਮੁੜ ਕੇ ਉਹ ਖਰੀਦਣਾ ਪੈਣਾ, ਠੀਕ ਆ ਨਾ?
ਆਹੋ ਮੰਮੀ, ਇਹ ਤੇ ਹੈ।
ਤੇ ਜੇ ਬ੍ਰਾਂਡਡ ਚੀਜ਼ਾਂ ਖਰੀਦੇਂਗੀ ਤੇ ਸਾਰੀ ਉਮਰ ਤੈਨੂੰ ਉਹੋ ਹੀ ਮਿਲਣੀਆਂ ਮੁੜ ਕੇ, ਪਤਾ ਲੱਗ ਜਾਂਦਾ ਬੰਦੇ ਦਾ ਸਟੈਂਡਰਡ ਦਾ ਵੀ ਕਿੱਥੇ ਕੁ ਵਾ। ਠੀਕ ਆ ਨਾ?
ਪਰ ਮੰਮੀ, ਤੁਸੀਂ ਵੇਖ ਲਓ, ਮੁੰਡਾ ਨਹੀਂ ਮੈਨੂੰ ਚੰਗਾ ਲੱਭ ਕੇ ਦਿੱਤਾ।
ਉਹੋ ਹੀ ਗੱਲ ਦਿਮਾਗ 'ਚ ਬਿਠਾ ਕੇ ਬੈਠੀ ਆ। ਇਹ ਸੋਚ ਹੋਣੀ ਏ ਕੱਲਾ ਕੱਲਾ ਵਾ, ਜੋ ਕੁਛ ਹੈਗਾ ਉਹਦਾ ਹੀ ਆ। ਹੈਂ, ਆ ਪੈਸਾ ਵੇਖੀਦਾ ਪੈਸਾ, ਠੀਕ ਆ ਨਾ? ਪੈਸੇ ਨਾਲ ਤਾਂ ਭਾਵੇਂ ਦੁਨੀਆ ਬਦਲ ਲੋ, ਤੇ ਓਦਾਂ ਕੰਗਾਲ ਬੰਦੇ ਕੋ ਕੀ ਲੈਣਾ ਈ ਓ? ਰੰਗ ਰੂਪ ਵੇਖ ਕੇ ਤੇ ਸਾਰਾ ਦਿਨ ਉਹਦਾ ਰੰਗ ਰੂਪ ਹੀ ਵੇਂਦੇ ਰਹਿਣਾ ਦੱਸ। ਤੇ ਕਾਲੇ ਨੂੰ ਕਿਹੜਾ ਚੱਟਣਾ ਤੂੰ?
ਠੀਕ ਹੈ ਮੰਮੀ।
ਆਹ ਸੁੱਖ ਵੇਖ ਆਪਣਾ ਜ਼ਿੰਦਗੀ ਦੇ ਵਿੱਚ, ਸਾਰੀ ਉਮਰ ਐਸ਼ ਕਰੇਂਗੀ ਉੱਥੇ।
ਚੰਗਾ। ਤੇ ਡੈਡੀ ਨਾਲ ਕੀਤੀ ਗੱਲ ਤੁਸੀਂ?
ਆਹੋ। ਕਰਦੀ ਆ ਡੈਡੀ ਨਾਲ, ਮੈਂ ਕਿਹਾ ਪਹਿਲਾਂ ਤੇਰੇ ਨਾਲ ਤੇ ਕਰ ਲਾਂ, ਬਾਅਦ ਚ ਕਰਦੀ ਆ ਡੈਡੀ ਨਾਲ।
ਹੋਰ ਨਹੀਂ ਕੁਛ ਕਹਿੰਦੀ?
ਨਹੀਂ, ਹੋਰ ਨਹੀਂ, ਬਸ ਆਹੋ ਪੁੱਛਦੀ ਸੀਗੀ। ਤੇ ਮੈਂ ਕਿਹਾ ਮੇਰੀ ਵੱਡੀ ਨੂੰਹ ਪੇਕੇ ਗਈ, ਬਥੇਰਾ ਝੂਠ ਬੋਲਣਾ ਪੈਂਦਾ ਵਾ। ਤੇ ਨਾਲੇ ਮੈਂ ਕਹਿ ਤਾ ਫਿਰ, ਮੈਂ ਕਿਹਾ ਮੇਰੇ ਮੁੰਡੇ ਤੇ ਕਿਤੇ, ਮੈਂ ਕਿਹਾ ਅੱਗੇ ਪਿੱਛੇ ਤੁਰੇ ਫਿਰਦੇ ਆ, ਅਮਨ ਅਮਨ ਕਰਦੇ ਫਿਰਦੇ ਆ, ਹੈਂ ਕਿਤੇ ਮੈਂ ਕਿਹਾ ਮੇਰੇ ਮੁੰਡਿਆਂ ਨੇ ਫਿੱਟੇ ਮੂੰਹ ਨੀ ਕਿਹਾ ਮੇਰੀ ਧੀ ਨੂੰ।
ਤੇ ਮੰਮੀ, ਜੇ ਉਹਨੂੰ ਪਤਾ ਲੱਗ ਗਿਆ ਉਹਨਾਂ ਨੂੰ ਵੀ ਕੀ ਇੱਜ਼ਤ ਹੈ ਇਹਦੀ ਘਰ, ਇਹਦੇ ਭਰਾ ਕਿੱਦਾਂ ਬੋਲਦੇ, ਤੇ ਫੇਰ ਤੇ ਉਹ ਵੀ ਭਾਵੇਂ ਮੈਨੂੰ ਚੰਗੀ ਨਾ ਸਮਝਣ।
ਪੁੱਤ, ਕਿਹਦਾ ਪਤਾ ਲੱਗ ਜਾਊਗਾ, ਕੋਈ ਗੱਲ ਨਹੀਂ, ਮੈਂ ਹੈਗੀ ਜਿੰਦੀ ਜਾਗਦੀ ਅਜੇ।
ਤੈਨੂੰ ਪਤਾ ਨਾ ਕਾਲੋ ਜੇ ਆ ਉਹ ਜਾਏ ਤੇ ਬੰਦਾ ਕੱਢ ਹੀ ਦਿੰਦਾ ਗੱਲ।
ਕਿਉਂ ਕੱਢ ਦਿੰਦਾ ਵਾ? ਮੈਂ ਜ਼ਬਾਨਾਂ ਨਾ ਖਿੱਚ ਦੂੰ ਇਹਨਾਂ ਦੀਆਂ, ਇਹ ਮੈਨੂੰ ਜਾਣਦੇ ਨੀ ਚੰਗੀ ਤਰ੍ਹਾਂ ਅਜੇ। ਨਾਲੇ ਨਾ ਕਾਲੋ ਨੂੰ ਮੈਂ ਸਾਰੀ ਉਮਰ ਤੇਰੇ ਪਿੰਡ ਨਹੀਂ ਵੜਨ ਦੇਣਾ, ਠੀਕ ਵਾ ਨਾ? ਜੋ ਮਰਜ਼ੀ ਕਰਦੀ ਫਿਰੇ।
ਆਹੋ ਮੰਮੀ, ਉਹ ਇੱਥੇ ਹੀ ਠੀਕ ਆ, ਉਹ ਆਉਣੀ ਵੀ ਨਹੀਂ ਚਾਹੀਦੀ। ਉਹਨੂੰ ਵੇਖ ਤੇ ਉਦਾਂ ਹੀ ਮੈਨੂੰ ਜ਼ਹਿਰ ਚੜ ਜਾਂਦਾ ਵਾ।
ਤੇ ਮੈਨੂੰ ਕਿਹੜਾ ਘੱਟ ਚੜਦਾ ਵਾ।
ਚਲੋ ਮੰਮੀ, ਫਿਰ ਆ ਜਾਓ, ਥੱਲੇ ਚੱਲੀਏ।
ਚੱਲ ਆ।
ਤਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਆਹ ਤੇ ਬਹੁਤ ਵਧੀਆ ਹੋਇਆ ਜਿਹੜਾ ਤੂੰ ਮੈਨੂੰ ਇੱਥੇ ਹੀ ਮਿਲ ਪਿਆ ਵਾਂ।
ਓਏ ਆਹੋ, ਚੱਲਿਆ ਸੀ ਬਾਹਰ ਨੂੰ ਜਾਣਾ ਯਾਰ ਹਰਚੋਵਾਲ ਨੂੰ।
ਅੱਛਾ।
ਤੇ ਮੈਂ ਕਿਹਾ ਚਲੋ ਮੁੰਡੇ ਕੋਲ ਖਲੋਤਾ ਸੀ ਮੋਟਰਸਾਈਕਲ ਲੈ ਕੇ ਉੱਥੇ।
ਤੇ ਮੈਂ ਤੇ ਤੇਰੇ ਨਾਲ ਇੱਕ ਗੱਲ ਕਰਨ ਆਈ ਹਾਂ।
ਕਾਹਦੀ ਤਾਈ ਜੀ?
ਮੈਂ ਉੱਡਦੀ ਉੱਡਦੀ ਗੱਲ ਸੁਣੀ ਆ, ਤੂੰ ਵੱਡੀ ਨੂੰਹ ਹੀ ਘਰੋਂ ਕੱਢ ਛੱਡੀ ਆ।
ਉਹ ਨਹੀਂ, ਕੱਢਣਾ ਕੁੱਢਣਾ ਕੀ ਸੀ, ਉਹਦੀ ਮਾਂ ਨਹੀਂ ਠੀਕ ਤੇ ਉਹ ਕਹਿੰਦੇ ਵੀ ਦਿਹਾੜੀ ਡੰਗ ਲਾ ਦਿਓ।
ਚਲੋ ਉਹ ਤੇ ਘਲਾਉਂਦਾ ਕੋਈ ਨਹੀਂ, ਧੀਆਂ ਜਾਂਦੀਆਂ ਹੀ ਨੇ।
ਹਾਂਜੀ ਹਾਂਜੀ।
ਪਰ ਉਹਨੂੰ ਲਿਆ ਪਾ ਕੇ, ਕੁੜੀ ਦਾ ਵਿਆਹ ਕਰਨਾ ਵਾ ਤੇ ਇਹ ਚਰਚਾ ਬੜੀ ਫਿਰ ਹੁੰਦੀ ਆ।
ਗੱਲ ਤੇ ਤੁਹਾਡੀ ਤਾਈ ਜੀ ਠੀਕ ਵਾ, ਗੱਲ ਨਾ ਇਹ ਹੋਈ ਹੈ, ਚਲੋ ਦੋ ਤੁਸੀਂ ਜੋ ਸੁਣਿਆ ਵਾ ਨਾ, ਗੱਲ ਤੇ ਹੈਗੀ ਆ ਠੀਕ, ਤੇ ਪਰ ਨਾ ਜੀਵਨ ਦਾ ਵੀ ਦਿਮਾਗ ਨੀ ਗਾ ਕੰਮ ਕਰਦਾ ਵੀ ਉਧਰੋਂ ਕੁੜੀ ਦਾ ਵਿਆਹ ਦਿੱਤਾ ਤੇ ਉਧਰੋਂ ਤੂੰ ਘਰ ਨੂੰਹਾਂ ਨਾਲ ਲੜਦੀ ਫਿਰਦੀ ਆ, ਹੈਂ? ਵੀ ਅਰਮਾਨ ਨਾਲ ਰਹੀਦਾ ਹੁੰਦਾ ਵਾ, ਠੀਕ ਨਹੀਂ? ਜੇ ਕੋਈ ਗੱਲਬਾਤ ਹੈ ਤੂੰ ਮੈਨੂੰ ਦੱਸ ਤੇ ਮੈਂ ਆਪੇ ਗਾੜੀ ਕਰ ਦਿਆ ਕਰੂੰਗਾ।
ਤੁਸੀਂ ਨਾ ਹੁਣ ਸਮਝਾਓ ਜੀਵਨ ਨੂੰ, ਜੀਵਨ ਨੂੰ ਸਮਝਾਓ ਵੀ ਕੁੜੀ ਨੂੰ ਲਿਆਈਏ। ਇਹਦੇ ਵਿਆਹ ਦੇ ਵਿੱਚ ਫਿਰ ਲੋਕੀ ਦੱਸਣਗੇ, ਚੰਗਿਆਂ ਨਹੀਂ ਲੱਗੀਦਾ।
ਉਹ ਨਹੀਂ ਨਹੀਂ ਤਾਈ ਜੀ, ਇਹੋ ਜਿਹੀ ਗੱਲ ਕੋਈ ਨਹੀਂ ਗੀ। ਵਿਆਹ ਕੇ ਨੂੰਹਾਂ ਤਾਂ ਹੀ ਲਿਆਈਦੀਆਂ ਘਰ ਵਸਾਉਣ ਵਾਸਤੇ ਕਿ ਘਰੋਂ ਕੱਢਣ ਵਾਸਤੇ ਥੋੜੀਆਂ ਲਿਆਈਦੀਆਂ ਵਾ, ਠੀਕ ਨਹੀਂ?
ਨਹੀਂ ਭਾਈ, ਸਾਂਭਣਾ ਵੀ ਉਹਨਾਂ ਹੀ ਹੈ।
ਉਹੋ ਹੀ ਤੇ ਗੱਲ ਵਾ ਨਾ, ਕੱਲ ਨੂੰ ਜਦੋਂ ਕਿਤੇ ਅਬੀ ਨਬੀ ਹੋ ਗਈ ਤੇ ਉਹਨਾਂ ਸਾਂਭਣਾ ਵਾ।
ਉਹਨਾਂ ਹੀ ਸਾਂਭਣਾ।
ਹੁਣ ਗਵਾਂਢੀਆਂ ਥੋੜਾ ਆਣ ਕੇ ਮੂੰਹ 'ਚ ਪਾਣੀ ਪਾਉਣਾ ਵਾ।
ਨਾ।
ਠੀਕ ਨਹੀਂ? ਆ ਜਾ ਕੇ ਤੇ ਵਾਜਾਂ ਆਪਣੇ ਜੀਆਂ ਨੂੰ ਮਾਰੀ ਦੀਆਂ ਵਾ।
ਬਸ ਬਸ।
ਤੇ ਇਹਨਾਂ ਨੇ ਕੰਮ ਆਉਣਾ ਵਾ।
ਇਹਨਾਂ ਹੀ ਕੰਮ ਆਉਣਾ।
ਤੇ ਪਰ ਨਾ ਉਹ ਨੂੰਹ ਤੇਰੀ ਦਾ ਦਿਮਾਗ ਨਹੀਂ ਕੰਮ ਕਰਦਾ ਜੀਵਨ ਦਾ।
ਚੱਲ ਜੀਵਨ ਨੂੰ ਸਮਝਾਈ।
ਇਸ ਤਰ੍ਹਾਂ ਕਰੋ, ਮੈਂ ਚੱਲਿਆ ਉਧਰ ਨੂੰ ਤੇ ਮਾੜਾ ਜਾ ਕੇ ਨਾ ਉਹਦੇ ਖਾਨੇ 'ਚ ਵੀ ਗੱਲ ਪਾ ਵੀ ਉਧਰੋਂ ਵਿਆਹ ਧਰ ਕੇ ਬੈਠੀ ਆ ਤੇ ਉਧਰੋਂ ਆਹ ਕੀ ਕੰਮ ਕਰਦੀ ਫਿਰਦੀ ਆ। ਮਨਜਿੰਦਰ ਨਾਲ ਹੋਈ ਹੈ ਮੇਰੀ ਗੱਲ, ਉਹ ਕਹਿੰਦਾ ਮੈਂ ਜਾ ਕੇ ਤੇ ਕੁੜੀ ਨੂੰ ਲੈ ਆਉਣਾ ਵਾ, ਤੇ ਪਰ ਜੀਵਨ ਦੇ ਉਹ ਕਿ ਜੇ ਜੀਵਨ ਨਾਲ ਜਾਊ ਤੇ ਤਾਂ ਹੀ ਆ। ਤੇ ਤੁਸੀਂ ਮਾੜਾ ਜਿਹਾ ਸਮਝਾਓ ਉਹਨੂੰ।
ਦੱਸਾਂ ਦੱਸਾਂ, ਮੈਂ ਹੁਣ ਜਾਨੀ ਆ ਇੱਥੋਂ ਹੀ ਤੇ ਤੂੰ ਆਪ ਸਮਝਾਈ, ਮੇਰੇ ਸਮਝਾਇਆ ਗੁੱਸਾ ਨਾ ਕਰੇ।
ਆਹੋ। ਚੱਲ ਵੇਖ ਲਓ ਫਿਰ, ਇਸ ਤਰ੍ਹਾਂ ਕਰ ਲੈਨੇ ਆ।
ਆਹੋ, ਚੰਗਾ ਫਿਰ।
ਪਰ ਉਹ ਸਮਝਦੀ ਹੈ ਨਹੀਂ ਮੇਰੀ ਗੱਲ। ਤੇ ਮੈਂ ਤਾਂ ਕਹਿੰਦਾ ਤੁਸੀਂ ਸਿਆਣੇ 2 ਮਿੰਟ ਨੂੰ ਕਹਿ ਦਿੰਦੇ ਵੀ ਇਹ ਨਾ ਕਿਹੋ ਜਿਹੇ ਕੰਮ ਨਾ ਕਰ।
ਨਹੀਂ ਸਮਝਣਾ ਚਾਹੀਦਾ। ਚੱਲ ਮੁੜ ਕੇ ਆਵਾਂਗੀ ਫਿਰ, ਮੁੜ ਕੇ ਆਵਾਂਗੀ।
ਹੈਂ? ਵੀ ਰਿਸ਼ਤੇ ਵਿੱਚ ਦੇ ਵਿੱਚ ਮੈਂ ਵਾਂ, ਉਹਨਾਂ ਆ ਜਾ ਕੇ ਮੈਨੂੰ ਕਹਿਣਾ ਵੀ ਇਹੋ ਜਿਹੇ ਬੰਦੇ ਟਕਰਾਤੇ ਗਾਡੇ ਪਾਸੇ ਵਾਲੇ।
ਆਹੋ, ਆਂਦੇ ਹੁੰਦੇ ਆ ਲੋਕੀ ਕਿ।
ਆਹੋ, ਤੇ ਚਲੋ ਕੋਈ ਗੱਲ ਨਹੀਂ, ਮੈਂ ਤਾਂ 2 ਮਿੰਟ ਹੋ ਜਾਂਦੇ ਘਰੋਂ, ਨਾਲ ਚਾਹ ਚੂ ਪੀ ਜਾਓ।
ਨਹੀਂ, ਚਾਹ ਤੇ ਨਹੀਂ ਮੈਂ ਪੀਣੀ।
ਹੈਂ?
ਮੈਨੂੰ ਤੇ ਨਾ ਆਹ ਗੱਲ ਸੁਣ ਕੇ ਨਾ ਤੇ ਬੜਾ ਹੈਰਾਨਗੀ ਜਿਹੀ ਹੋ ਗਈ। ਮੈਂ ਕਿਹਾ ਮੈਂ ਅੱਪੜ ਕੇ ਆਵਾਂ।
ਉਹ ਨਹੀਂ ਤਾਈ ਜੀ, ਜਿਹੜੀ ਗੱਲ ਉੱਡਦੀ ਹੁੰਦੀ ਆ ਨਾ ਪਿੰਡ 'ਚ ਸੱਚੀ ਹੁੰਦੀ ਆ, ਠੀਕ ਨਹੀਂ? ਐਡਾ ਨਿਆਣਾ ਕੋਈ ਨਹੀਂ ਕਿ ਕਦੀ ਜਾਣ ਕੇ ਬੰਦਾ ਬੁੱਝ ਕੇ ਕੋਈ ਬੇਇੱਜ਼ਤੀ ਕਰੀ ਜਾਏ।
ਆਹੋ, ਇਹ ਤੇ ਗੱਲ ਪਈ ਹੈ ਆ, ਗੱਲ ਹੋਵੇ ਤੇ ਗੱਲ ਨਿਕਲਦੀ ਹੈ।
ਉਹੋ ਤੇ ਗੱਲ ਵਾ ਨਾ, ਰੌਲੀ ਤੇ ਜਾਂਦੀ ਹੈ ਪੰਜਾਂ ਪੰਜਾਂ ਛਿਆਂ ਛਿਆਂ ਘਰਾਂ ਤੱਕ।
ਆਹ।
ਠੀਕ ਨਹੀਂ? ਲੋਕੀ ਤੇ ਵੇਂਹਦੇ ਰਹਿੰਦੇ ਵੀ ਕਿਸੇ ਦੇ ਘਰ ਕੋਈ ਗੱਲ ਹੋਈ ਤੇ ਲੋਕਾਂ ਦੀ ਗੱਲ ਡਾਈਏ।
ਬਸ ਬਸ।
ਤੇ ਭਾਰੇ ਨੂੰ ਇੰਨੀ ਗੱਲ ਦੀ ਸ਼ਰਮ ਹੈ ਨਹੀਂ ਜੀਵਨ ਨੂੰ। ਮੈਂ ਤਾਂ ਦਿਮਾਗ ਦੀਆਂ ਠੀਕਰੀਆਂ ਭੰਨ ਛੱਡੀਆਂ, ਪਰ ਇਹਦੇ ਨਹੀਂ ਸੁਧਰੀ। ਮੈਂ ਤਾਂ 2 ਮਿੰਟ ਜਾ ਆਉਂਦੇ, ਨਾਲੇ ਚਾਹ ਚੂ ਪੀ ਆਓ।
ਚੱਲ ਫਿਰ ਹੋ ਹੀ ਆਵਾਂ।
ਆਹੋ, ਮਾਰੋ ਗੇੜਾ, ਮੈਂ ਆਏ ਹੋ ਗਿਆ ਚੋਲਾਂ ਜਰਾ।
ਹੈਂ, ਇਹ ਕਿੱਧਰ ਆਉਣ ਡਈ ਆ? ਸਵੇਰੇ ਸਵੇਰੇ ਤੁਰੀ ਆਉਂਦੀ ਲੈ ਕੇ ਖੁੰਡੀ, ਪਤਾ ਨਹੀਂ ਹੁਣ ਕੀ ਨਵਾਂ ਵਾਲਾ ਪਾਉਣਾ ਇਹਨੇ ਕੰਨ ਦੇ ਵਿੱਚ। ਏਦਾਂ ਕਰਦੀ ਆ, ਨਵ ਨੂੰ ਕਹਿੰਦੀ ਵੀ ਇੱਥੋਂ ਮੋੜ ਦੇ ਇਹਨੂੰ।
ਸਾਰਾ ਦਿਨ ਭਾਂਡੇ ਨਹੀਂ ਮੁੱਕਦੇ ਹੈਗੇ। ਬੰਦਾ ਇੱਕ ਗਲਾਸ ਆਪਣਾ ਰੱਖਦਾ, ਉਹ 'ਚ ਪਾਣੀ ਪੀ ਲੈਂਦਾ ਵਾ।
ਨੀ ਕੀ ਕੱਲੀ ਬੁੜਬੁੜ ਕਰੀ ਜਾਣ ਡਈ ਆ?
ਕੁਛ ਨਹੀਂ ਮੰਮੀ, ਬੁੜ ਬੁੜ ਕੀ ਕਰਨਾ ਵਾ, ਦੱਸੋ ਤੁਸੀਂ।
ਮੇਰੀ ਗੱਲ ਸੁਣ, ਉਹ ਨਾ ਤਾਈ ਆਉਣ ਡਈ ਓ, ਜਾ ਮੇਰੀ ਧੀ ਉਹਨੂੰ ਜਾ ਕੇ ਕਹਿ ਮੰਮੀ ਘਰ ਹੈ ਨੀ ਗੀ।
ਕਿਉਂ, ਮੈਂ ਕਿਹੜੀ ਗੱਲੋਂ ਕਵਾਂ ਉਹਨਾਂ ਨੂੰ ਵੀ ਤੁਸੀਂ ਘਰ ਨਹੀਂ ਹੈਗੇ?
ਨਹੀਂ, ਜਿੰਨਾ ਤੈਨੂੰ ਮੈਂ ਕੰਮ ਆਨੀ ਨਹੀਂ ਕਰ ਲਿਆ ਕਰ ਚੁੱਪ ਕਰਕੇ, ਗਾੜੀ ਸਵਾਲ ਜਵਾਬ ਕਰਨੇ ਜ਼ਰੂਰੀ ਤੇ ਤੇਰੇ? ਜਦੋਂ ਵੀ ਉਹਦੇ ਜ਼ਬਾਨ ਲੜਾਉਂਦੀ ਨਹੀਂ ਤੇ ਕਰਨਾ।
ਕੀ ਮੰਮੀ, ਹੱਦ ਹੋਈ ਤੁਹਾਡੇ ਵਾਲੀ, ਜਾ ਕੇ ਤੇ ਮੈਂ ਹੁਣ ਉਹਨਾਂ ਨੂੰ ਝੂਠ ਬੋਲਾਂ ਤੁਸੀਂ ਘਰ ਹੋ?
ਉਹ ਚ ਵੀ ਰਾਜ ਵਾ, ਠੀਕ ਆ ਨਾ? ਜਾ ਜਾ ਕੇ ਕਹਿ ਤੇਰੀ ਜ਼ੁਬਾਨ ਨਹੀਂ ਕੱਸ ਚੱਲੀ।
ਪਹਿਲਾਂ ਮੈਨੂੰ ਦੱਸੋ ਕਿਹੜੀ ਗੱਲੋਂ?
ਨਹੀਂ, ਉਹਨੇ ਮੇਰਾ ਸਿਰ ਖਾਣਾ ਹੀ ਓ, ਆਹ ਬਣਾ ਲਿਆ ਵਾ, ਆਹ ਬਣਾ ਲਿਆ ਵਾ, ਖਾਲ ਮੈਨੂੰ ਕੀ ਕੀ ਬਣਾ ਕੇ ਲਿਆਈ ਆ। ਤੈਨੂੰ ਪਤਾ ਤਾਂ ਹੈਗਾ ਮਾਈ ਦੀ ਆਦਤ ਦਾ।
ਤੇ ਫਿਰ ਕੀ, ਵਿਖਾਲਦੇ ਹਾਂ, ਬਜ਼ੁਰਗਾਂ ਦੀ ਤੇ ਆਦਤ ਹੁੰਦੀ ਹੈ, ਖੁਸ਼ ਹੁੰਦੇ ਨੇ ਸਗੋਂ ਚੀਜ਼ਾਂ ਵੇਖ ਵੇਖ ਕੇ।
ਕੀ ਵਿਖਾਲਾਂ ਇਹਨੂੰ ਮੈਂ? ਸੋਨੇ ਦੀ ਸਾਈ ਦਿੱਤੀ ਅਜੇ, ਕੱਪੜਾ ਲੀੜਾ ਜੇ ਲਿਆਉਣ ਵਾਲਾ, ਇਹਨੇ ਸੌ ਸੌ ਗੱਲ ਕਰਕੇ ਜਾਣਾ ਫਿਰ ਵੀ ਕੁਛ ਲਿਆਂਦਾ ਕਿਉਂ ਨਹੀਂ ਅਜੇ ਤੱਕ। ਜਾ ਜਾ ਪਾਪਣੇ ਜਾ, ਮੋੜ ਦੇ ਉਹਨੂੰ। ਇਹ ਵੀ ਨਾ ਵਿੰਗੀ ਰਹਿੰਦੀ ਜਦੋਂ ਵੇਖ ਲਓ, ਕਦੀ ਇਹਨੂੰ ਕਹਿ ਲਓ ਕੁਛ, ਗਾੜੀਆਂ ਜਵਾਬ ਕੱਢ ਕੱਢ ਕੇ ਦਊਗੀ ਮੈਨੂੰ ਵੀ ਜਿੱਦਾਂ ਮੈਂ ਤੇਰੀ ਸੱਸ ਵਾਂ, ਤੂੰ ਮੇਰੀ ਨੂੰਹ ਵਾਂ। ਹੱਦ ਹੀ ਹੋਈ ਹੈ ਕੁੜੀ ਵਾਲੀ।
ਨੀ ਜੀਵਨ, ਨੀ ਇੱਥੇ ਆ ਹਾਂ, ਮੇਰੀ ਗੱਲ ਤੇ ਸੁਣ।
ਬੀਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਮੰਮੀ ਤੇ ਘਰ ਨਹੀਂ ਹੈਗੇ।
ਕਿੱਥੇ ਗਈ ਐ?
ਉਹ ਕਿਤੇ ਕੰਮ ਗਏ ਨੇ।
ਮੈਂ ਤਾਂ ਆਈ ਹਾਂ ਉਹਦੇ ਵੱਲ ਕਿਸੇ ਕੰਮ। ਚੰਗਾ ਫਿਰ ਮੈਂ ਜਾਨੀ ਆ।
ਨਹੀਂ ਨਹੀਂ, ਤੁਸੀਂ ਜਾਣਾ ਕਿਹੜੀ ਗੱਲੋਂ ਆ, ਤੁਸੀਂ ਬੈਠੋ ਤੇ ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲਿਆਉਣੀ ਆ।
ਨਹੀਂ, ਚਾਹ ਮੈਂ ਪੀ ਕੇ ਧੀਏ ਆਈ ਆ।
ਤੇ ਦੁੱਧ ਗਰਮ ਕਰ ਲਿਆਉਣੀ ਆ।
ਨਾ, ਕੋਈ ਚੀਜ਼ ਦੀ ਕਿਸੇ ਦੀ ਲੋੜ ਨਹੀਂ ਮੈਨੂੰ। ਮੈਂ ਸਿਰਫ ਜੀਵਨ ਵੱਲ ਹੀ ਆਈ ਸਾਂ। ਕੋਈ ਨਹੀਂ, ਮੈਂ ਮੁੜ ਕੇ ਆ ਜਾਵਾਂਗੀ।
ਚਲੋ ਠੀਕ ਹੈ ਫਿਰ। ਹੱਦ ਹੋ ਗਈ ਇਹਨਾਂ ਵਾਲੀ, ਝੂਠ ਬੋਲਣ ਨੂੰ ਤੇ ਮੈਨੂੰ ਗਾੜੀ ਰੱਖਿਆ ਵਾ। ਬੰਦਾ ਇਹਨਾਂ ਸੋਚੇ ਸਿਆਣਾ ਬਿਆਣਾ ਕੋਈ ਘਰ ਆਏ ਤੇ ਜਾ ਕੇ ਪੁੱਛ ਹੀ ਲਈਏ ਵੀ ਕੀ ਗੱਲ ਕਰਨੀ ਤੁਸੀਂ। ਉਹ ਆਂਦੀ ਸੀ ਮੈਨੂੰ ਜੀਵਨ ਨਾਲ ਕੰਮ ਆ, ਕੀ ਪਤਾ ਉਹਨਾਂ ਨੇ ਕੋਈ ਸਲਾਹ ਹੀ ਕਰਨੀ ਹੋਏ।
ਇਹ ਨਾ ਵਾ, ਇੱਧਰ ਆ, ਕਿੱਧਰ ਭੱਜੀ ਜਾਨੀ ਰਸੋਈ ਵੱਲ? ਇੱਥੇ ਆ।
ਦੱਸੋ ਹੁਣ ਕੀ ਕਹਿਣਾ ਵਾ?
ਇੱਥੇ ਬਹਿ।
ਮੰਮੀ ਪਰ ਵੈਸੇ ਆਹ ਕੰਮ ਚੰਗਾ ਨਹੀਂ ਹੈਗਾ, ਸਿਆਣੇ ਬਿਆਣੇ ਹੈਗੇ ਹੀ ਉਹ, ਤੁਹਾਨੂੰ ਮਿਲਣ ਆਏ ਸੀ, ਇੱਕ ਮਿੰਟ ਨਹੀਂ ਬੈਠੇ ਉਹ।
ਬਹੁਤੇ ਨਾ ਪ੍ਰਵਚਨ ਨਾ ਦੇ ਮੈਨੂੰ, ਠੀਕ ਆ ਨਾ? ਚਲ ਗਈ ਆ ਕਿ ਨਹੀਂ?
ਚਲ ਗਏ ਨੇ, ਆਂਦੇ ਮੈਨੂੰ ਜੀਵਨ ਨਾਲ ਕੰਮ ਆ ਤੇ ਮੈਂ ਫਿਰ ਹੁਣ ਜਾਨੀ ਆ।
ਆ ਕੰਮ ਆ ਇਹਨੂੰ ਮੇਰੇ ਨਾਲ। ਇਹਨੂੰ ਕੰਮ ਕੁਮ ਕੋਈ ਨਹੀਂ ਆ, ਲੁੱਤੀਆਂ ਨੂੰ ਲੱਭਾ ਨਾ ਸਵੇਰ ਦਾ ਕੋਈ ਵੀ, ਤਾਂ ਤੁਰੀ ਫਿਰਨ ਡਈ ਆ।
ਆਹੋ, ਅੱਗੇ ਤੇ ਰੋਜ਼ ਉਹ ਤੁਹਾਡੇ ਨਾਲ ਲੁੱਤੀਆਂ ਲਾਉਣ ਨੂੰ ਹੀ ਆਉਂਦੇ ਨੇ, ਕਦੇ ਕਦਾਏ ਤੇ ਆਉਂਦੇ ਨੇ ਉਹ।
ਬਥੇਰੀ ਵੱਧ ਵਾ।
ਮੰਮੀ ਮੈਨੂੰ ਪਤਾ ਲੱਗ ਗਿਆ ਤੁਸੀਂ ਕਿਹੜੀ ਗੱਲੋਂ ਕਿਹਾ ਵਾ ਵੀ ਜਾ ਕੇ ਕਹਿ ਦਿਓ ਵੀ ਮੰਮੀ ਘਰ ਨਹੀਂ ਹੈਗੇ।
ਕਿਹੜੀ ਗੱਲੋਂ ਕਿਹਾ? ਤੂੰ ਹੀ ਦੱਸ ਦੇ ਵੱਡੀ ਸਿਆਣੀ।
ਤੁਸੀਂ ਆਂਦੇ ਹੋਣੇ ਆ ਕਿ ਮੈਨੂੰ ਕਿਤੇ ਵੱਡੀ ਨੂੰਹ ਵੱਲੋਂ ਨਾ ਪੁੱਛ ਲੈਣ।
ਵੇਖ ਕਿੱਦਾਂ ਬਕਵਾਸ ਕਰਦੀ ਆ, ਜ਼ੁਬਾਨ ਵੇਖ ਕਿੱਡੀ ਇਹਦੀ।
ਵੀ ਮੈਂ ਮੁੜ ਕੇ
ਮੇਰਾ ਤੇ ਜੀ ਕਰਦਾ ਵੀ ਤੇਰੀ ਜ਼ੁਬਾਨ ਹੀ ਖਿੱਚਦਾ ਫੜ ਕੇ ਤੇਰੀ ਮੈਂ।
ਤੁਸੀਂ ਬਸ ਨਾ ਗੱਲਾਂ ਹੀ ਕਰਨ ਜੋਗੇ ਹੋ। ਜੇ ਇੰਨੇ ਜੋਗੇ ਹੋ ਤੇ ਜਾ ਕੇ ਜਵਾਬ ਦੇਣਾ ਸੀ ਨਾ ਉਹਨਾਂ ਨੂੰ।
ਨਹੀਂ ਜੇ ਤੂੰ ਦੇ ਹੀ ਦਿੱਤਾ, ਨਹੀਂ ਜੇ ਤੂੰ ਜਵਾਬ ਦੇ ਹੀ ਦਿੱਤਾ ਹੈ ਤੇ ਐਡੀ ਕਰਦੀ ਰਹੀ ਆਪਣੀ ਆਕੜ ਵਿਖਾ ਲੈਣ ਵੀ ਮੈਂ ਬੜੀ ਹੈਗੀ ਆ, ਮੈਨੂੰ ਕਹਿ ਤਾਂ ਜਾ ਕੇ ਜਵਾਬ ਦੇ ਦੋ ਹੈ।
ਲੜ ਕੇ ਤੇ ਤੁਸੀਂ ਉਹਨੂੰ ਘਰੋਂ ਕੱਢ ਛੱਡਿਆ ਵਾ। ਤੇ ਫਿਰ ਤੁਸੀਂ ਮੈਨੂੰ ਨਹੀਂ ਨਾ ਘਲਾਉਣਾ, ਅਮਨ ਨੂੰ ਘਲਾ ਦੇਣਾ ਸੀ।
ਅਮਨ ਨੂੰ ਖਿਲਾ ਦੂੰਗੀ, ਬੁਰੀ ਬਣਾਤਾ ਤੈਨੂੰ ਮੈਂ।
ਬੁਰੀ ਮੈਨੂੰ ਬਣਾਤਾ ਵਾ। ਜੇ ਅਗਲੇ ਨੂੰ ਕਿਤੋਂ ਪਤਾ ਲੱਗ ਜੇ ਵੀ ਤੁਸੀਂ ਘਰ ਹੋ ਤੇ ਫੇਰ ਮੇਰੀ ਬੇਇੱਜ਼ਤੀ ਨਾ ਕਰਨਗੇ ਉਹ।
ਨਾ ਤੇਰੀ ਬੇਇੱਜ਼ਤੀ ਕੱਲ ਹੀ ਹੋਊਗੀ, ਜੇ ਮੈਂ ਬਾਹਰ ਜਾਊਂ ਤਾਂ ਪਤਾ ਲੱਗੂ, ਮੈਂ ਅੰਦਰੇ ਮਰ ਜਾਨੀ ਆ, ਨਹੀਂ ਜਾਂਦੀ ਬਾਹਰ, ਤੇਰੀ ਬੇਇੱਜ਼ਤੀ ਨਾ ਹੋ ਜਾਏ ਕਿਤੇ।
ਕਿਉਂ? ਆਹੋ, ਤੁਸੀਂ ਦੂਜਿਆਂ ਨੂੰ ਮਾਰ ਮਾਰ ਨਾ ਰੱਜੋ।
ਨਹੀਂ ਤੂੰ ਚੁੱਪ ਕਰੇਂਗੀ ਕਿ ਨਹੀਂ ਕਰੇਂਗੀ?
ਪਖੰਡ ਕਰਦੀ। ਪਹਿਲਾਂ ਮੈਨੂੰ ਆਵਾਜ਼ ਤੁਸੀਂ ਮਾਰੀ ਹੈ, ਮੈਂ ਤਾਂ ਆਪਣਾ ਕੰਮ ਕਰਨ ਚੱਲੀ ਹਾਂ।
ਮੈਂ ਤਾਂ ਪੁੱਛਿਆ ਹੀ ਆ ਤੈਨੂੰ ਵੀ ਚਲ ਗਈ ਆ ਮਾਤਾ ਕਿ ਨਹੀਂ ਗਈ ਅਜੇ, ਤੇ ਤੂੰ ਆਣ ਕੇ ਮੇਰੇ ਨਾਲ ਲੜ ਪਈ ਆ। ਵੱਡਾ ਹੇਜ ਚੜਿਆ ਤੈਨੂੰ ਵੱਡੀ ਨਹੁੰ ਦਾ।
ਤੇ ਉਹਨਾਂ ਨੇ ਮੈਂ ਉੱਥੇ ਛੱਡ ਕੇ ਥੋੜੀ ਅੰਦਰ ਆ ਜਾਣਾ ਸੀ, ਮੈਂ ਉਹਨਾਂ ਦੇ ਲਾਗੇ ਬੈਠੀ ਰਹਿਣਾ ਸੀ। ਗਏ ਨੇ ਤੇ ਤਾਂ ਹੀ ਮੈਂ ਆਈ ਹਾਂ।
ਨਹੀਂ ਤੂੰ ਵੱਡੀ ਨਹੁੰ ਦਾ ਜ਼ਿਆਦਾ ਹੇਜ ਨਹੀਂ ਕਰਦੀ? ਜੇ ਜੀ ਨਹੀਂ ਨਾ ਲੱਗਦਾ ਤੇਰਾ ਉਧਰ ਗਈ ਉਹਦੇ ਬਿਨਾਂ ਤੇ ਜਾ ਜਾ ਕੇ ਮਿਲਿਆ।
ਜੇ ਮਿਲਣਾ ਹੋਏਗਾ ਨਾ ਤੇ ਮੈਂ ਜਾ ਕੇ ਆਪੇ ਮਿਲ ਆਵਾਂਗੀ, ਤੁਹਾਨੂੰ ਮੈਂ ਪੁੱਛ ਕੇ ਨਹੀਂ ਜਾਣਾ। ਤੇ ਨਾਲੇ ਅਮਨ ਕਿੱਥੇ ਆ?
ਪੁੱਛ ਕੇ ਨਹੀਂ ਜਾਣਾ? ਉਹ ਪੁੱਛ ਕੇ ਨਹੀਂ ਨਾ ਗਈ ਉਦਣ ਤੇ ਨਿਕਲੀ ਨਾ ਆਪਣੇ ਪੇਕੇ, ਏਦਾਂ ਤੇਰੀ ਵੀ ਛੁੱਟੀ ਕਰੂੰ ਘਰ ਚੋਂ।
ਉਹ ਹੀ ਚਲ ਗਈ ਆ, ਮੈਂ ਨਹੀਂ ਇੱਥੋਂ ਘਰੋਂ ਪੈਰ ਪੁੱਟਦੀ। ਮੈਨੂੰ ਅਮਨ ਵੱਲੋਂ ਦੱਸੋ ਅਮਨ ਕਿੱਥੇ ਗਈ ਹੈ?
ਕਿਉਂ ਤੂੰ ਅਮਨ ਨੂੰ ਕੀ ਕਹਿਣਾ?
ਜੋ ਮਰਜ਼ੀ ਕਹਿਣਾ ਹੋਏ, ਮੈਨੂੰ ਉਹਦੇ ਨਾਲ ਕੋਈ ਕੰਮ ਆ।
ਕੰਮ ਆ ਤੈਨੂੰ, ਸੁੱਤੀ ਆ।
ਉਦੋਂ ਤੇ ਤੁਸੀਂ ਮਾਵਾਂ ਧੀਆਂ ਬੜਾ ਆਂਦੀਆਂ ਵਾ ਟੌਰ ਨਾਲ ਵੀ ਅਸੀਂ ਸਾਰਾ ਕੰਮ ਕਰਦੀਆਂ ਵਾ, ਹੁਣ ਮਹਾਰਾਣੀ ਨੂੰ ਕੋਈ ਫਿਕਰ ਨਹੀਂ ਹੈਗੀ।
ਨੀ ਮੇਰੀ ਗੱਲ ਸੁਣ, ਉਹਦਾ ਦੇਤਾ ਵਿਆਹ, ਉਹਨੇ ਕੋਈ ਕੰਮ ਨਹੀਂ ਕਰਨਾ, ਠੇਕਾ ਨਹੀਂ ਲਿਆ ਨਾਲੇ ਉਹਨੇ ਕੰਮ ਦਾ।
ਤੇ ਤੇ ਮੈਂ ਫਿਰ ਠੇਕਾ ਲਿਆ ਸਾਰੇ ਟੱਬਰ ਦਾ ਕਿ ਮੈਂ ਕਰਨਾ ਵਾ ਸਾਰਾ ਕੁਝ?
ਤੁਹਾਡਾ ਘਰ ਵਾ, ਕਰੋ ਕੰਮ ਨਾ ਕਰੋ। ਤੇ ਕਰਨਾ ਨਹੀਂ?
ਤੁਹਾਡਾ ਵੀ ਘਰ ਵਾ, ਤੁਸੀਂ ਵੀ ਨਾਲ ਬਸ ਹੱਥ ਲਾ ਸਕਦੇ ਹੋ।
ਤੇ ਤੈਨੂੰ ਕੱਲ ਲਿਆਂਦਾ ਵਿਆਹ ਕੇ ਇੱਥੇ? ਹੈ ਸ਼ੀਸ਼ਾ ਬਣਾ ਕੇ ਵੇਖਣ ਨੂੰ ਆਂਦਾ ਤੈਨੂੰ?
ਲਿਆਂਦਾ ਮੈਨੂੰ।
ਕੰਮ ਤੈਨੂੰ ਕਰਨਾ ਹੀ ਪੈਣਾ ਵਾ।
ਕੰਮ ਮੈਂ ਸਾਰਾ ਕਰਦੀ ਆ, ਪਰ ਆਹ ਜਿਹੜੀਆਂ ਤੁਸੀਂ ਗੱਲਾਂ ਕਰਦੇ ਨਾ, ਮੈਨੂੰ ਇਹ ਨੀ ਚੰਗੀਆਂ ਲੱਗਦੀਆਂ ਤੁਹਾਡੀਆਂ। ਨਾਲੇ ਉਹਨੂੰ ਮਹਾਰਾਣੀ ਨੂੰ ਮੈਂ ਠਾਉਣੀ ਆ ਨਾ, ਸੁੱਤੀ ਕਿੱਦਾਂ ਕੰਬਲ ਤਾਣ ਕੇ।
ਤੂੰ ਬਿਠਾ ਲੇਗੀ ਉਹਨੂੰ? ਰਹਿਣ ਦੇ ਸੁੱਤੀ ਮੇਰੀ ਧੀ ਨੂੰ, ਚਾਰ ਦਿਨ ਤੇ ਹੋਏ ਹੈਗੇ ਸੌਣ ਦੇ।
ਆਹੋ, ਤੁਹਾਡੀ ਧੀ ਜਿਆਦੀ ਲੱਲਾਂ ਵਾਲੀ ਹੈ ਨਾ, ਅਸੀਂ ਤੇ ਰੱਬ ਤੋਂ ਡਿੱਗੀਆਂ ਵਾ।
ਆਹੋ ਲਾਲਾਂ ਵਾਲੀ ਆ। ਕਿੱਦਾਂ ਜ਼ੁਬਾਨ ਚੱਲਦੀ ਇਹਦੀ ਲੁਤਰੋ ਦੀ।
ਠਾਉਣੀ ਮੈਂ ਉਹਨੂੰ, ਰੋਕੋ ਹਾਂ ਤੁਸੀਂ।
ਬਥੇਰਾ ਆਨੀ ਆ ਵੀ ਹਟ ਜੂਗੀ, ਹਟ ਜੂਗੀ, ਹਟਦੀ ਨੀਗੀ। ਇਹਦੀ ਗੁੱਤ ਨੂੰ ਵਲ ਦੇਣਾ ਹੀ ਪੈਣਾ ਲੱਗਦਾ ਹੁਣ। ਕਿੱਡੀ ਤਾਂ ਹੀ ਵੱਧਦੀ ਜਾਣ ਡਈ ਆ। ਵੇਖਾਂ ਹੁਣ ਉਹਨੂੰ ਠਾਲਣ ਚਲ ਗਈ ਆ ਕੁੜੀ ਨੂੰ।
ਹਾਏ, ਕੀ ਕਰਾਂ? ਲਾਵਾਂ ਫੋਨ? ਮੰਮੀ ਨਾ ਗੁੱਸੇ ਹੋਵੇ। ਇੱਕ ਵਾਰੀ ਮੰਮੀ ਨੂੰ ਪੁੱਛ ਲੈਣੀ। Mummy, mummy!
ਹਾਂ ਪੁੱਤ।
ਉਰੇ ਆਇਓ ਹਾਂ।
ਹਾਂ, ਦੱਸ ਪੁੱਤ।
ਬਹਿ ਜਾਓ। ਮੈਂ ਕਿਹਾ ਇੱਕ ਵਾਰੀ ਸਨੀ ਨੂੰ ਫੋਨ ਨਾ ਲਾਵਾਂ ਮੈਂ?
ਆ ਰਹਿਣ ਦੇ, ਠਾਂ ਛੱਡ। ਜਾਂ ਤੇ ਆਪ ਲਾਉਂਦਾ, ਉਹਨੇ ਆਪ ਤਾਂ ਲਾਇਆ ਨਹੀਂ ਹੈ। ਤੇ ਆਪ ਅਸੀਂ ਫੋਨ ਲਾਵਾਂਗੇ ਨਾ ਤੇ ਆਖਣਾ ਖਰੇ ਹੁਣ ਰੋਟੀ ਤੋਂ ਵੀ ਮੰਨ ਡਏ ਨੇ, ਕੁੜੀ ਨੂੰ ਆਂਦੇ ਹੋਣੇ ਛੇਤੀ ਛੇਤੀ ਲੈ ਜਾਣ ਆਣ ਕੇ। ਰਹਿਣ ਦੇ ਤੂੰ, ਕੋਈ ਗੱਲ ਨਹੀਂ, ਜੋ ਹੋਊਗੀ ਵੇਖੀ ਜਾਊਗੀ ਹੈ।
ਮੈਨੂੰ ਕੁੜੀ ਦਾ ਆਉਣ ਡਿਆ, ਮੈਂ ਕਿਹਾ ਚੱਲ ਪੁੱਛਾਂ ਤੇ ਸਹੀ।
ਆਉਂਦਾ ਤੇ ਤੈਨੂੰ ਪਤਾ ਹੈ ਕੁੜੀ ਦਾ, ਜਿੱਦਾਂ ਸਾਨੂੰ ਆਪਣੀ ਧੀ ਉਦਾਂ ਹੀ ਤੈਨੂੰ ਆ। ਪਰ ਕੋਈ ਗੱਲ ਨਹੀਂ, ਉਹ ਵੀ ਉਹਨਾਂ ਦੀ ਆ, ਕੋਈ ਗੱਲ ਨਹੀਂ, ਭੁਗਤ ਲੈਂਦੇ ਉਹਨਾਂ ਨੂੰ ਵੀ।
ਪਰ ਮੰਮੀ, ਮੈਨੂੰ ਦਿਲ ਨੂੰ ਕਾਹਲੀ ਪੈਣ ਡਈ, ਦੱਸ ਉਹਨਾਂ ਨੂੰ।
ਤੇ ਪੁੱਤ, ਉਹਨਾਂ ਦਾ ਵੀ ਓਨਾ ਹੀ ਫਰਜ਼ ਬਣਦਾ ਵਾ। ਕੀ ਗੱਲ, ਸ਼ਨੀ ਦਾ ਦਿਮਾਗ ਖਰਾਬ, ਉਹ ਨਹੀਂ ਲਾ ਸਕਦਾ ਫੋਨ?
ਚੱਲ ਠੀਕ ਆ, ਨਹੀਂ ਲਾਉਂਦੀ ਫਿਰ ਮੈਂ।
ਰਹਿਣ ਦੇ ਤੂੰ, ਕੋਈ ਗੱਲ ਨਹੀਂ। ਤੇ ਚੱਲ ਉੱਠ, ਕੋਈ ਗੱਲ ਨਹੀਂ, ਤੂੰ ਰਹਿਣ ਦੇ, ਕੋਈ ਕੰਮ ਨਾ ਕਰ। ਤੇ ਉਧਰਲੇ ਅੰਦਰ ਜਾ ਕੇ ਨਾ ਥੋੜਾ ਜਿਹਾ ਬੈੱਡ ਦੀਆਂ ਚਾਦਰਾਂ ਚੂਦਰਾਂ ਝਾੜਨ ਵਾਲੀਆਂ, ਉਹ ਮਾੜਾ ਜਿਹਾ ਹੱਥ ਮਾਰ ਦੇ ਤੇ ਕੰਮ ਤੇ ਮੈਂ ਆਪ ਬਥੇਰਾ ਕਰ ਲੈਨੀ ਹੈ।
ਚੱਲ ਕੋਈ ਨਹੀਂ, ਕਰ ਦਿੰਦੀ।
ਰਹਿਣ ਦੇ, ਕੋਈ ਲੋੜ ਨਹੀਂ। ਹੁਣ ਇਹਨਾਂ ਦੇ ਆਪ ਅਸੀਂ ਮਗਰ ਭੱਜਾਂਗੇ ਨਾ ਤੇ ਆਖਣਾ ਫਿਰ ਕਿਹੜੀ ਗੱਲੋਂ ਤਰਲੇ ਲੈਂਦੀਆਂ ਨੇ ਮਾਵਾਂ ਧੀਆਂ। ਰਹਿਣ ਦੇ, ਆਪੇ ਤੇਰੇ ਕੋਈ ਆਊਗਾ ਇੱਥੇ ਤੇ ਬਹਿ ਕੇ ਗੱਲ ਕਰਾਂਗੇ। ਕਦੇ ਨਾ ਕਦੇ ਤੇ ਆਉਣਗੇ ਹੀ ਨਾ।
ਠੀਕ। ਠੀਕ ਆ। ਦੱਸ ਮੈਂ ਹੁਣ ਮੰਮੀ ਨੂੰ ਕੀ ਕਵਾਂ? ਸਨੀ ਦਾ ਫੋਨ, ਮੰਮੀ ਨੇ ਫਿਰ ਗੁੱਸੇ ਹੋਣਾ ਵਾ, ਫੋਨ ਨਾ ਚੁੱਕਾਂ। ਰਹਿਣ ਦਿੰਨੀ। ਹੁਣ ਫੇਰ ਆ ਗਿਆ ਵਾ। ਹੁਣ ਦੱਸ ਕੀ ਕਰਾਂ? Mummy, mummy!
ਹਾਂ।
ਉਰੇ ਆਇਓ ਹਾਂ, ਕਿੱਥੇ ਹੋ?
ਕੀ ਪੁੱਤ ਘੜੀ ਕੇ ਪਿੱਛੋਂ ਆਵਾਜ਼ਾਂ ਮਾਰੀ ਜਾਨੀ?
ਆਹ ਸਨੀ ਦਾ ਫੋਨ ਆਉਣ ਡਿਆ ਸੀ।
ਇਹਨੂੰ ਆ ਗਿਆ ਚੇਤਾ ਹੁਣ ਦਹੀਂ ਕਿ ਦੇਣੀ?
ਦੋ ਵਾਰੀ ਫੋਨ ਕੀਤਾ ਉਹਨੇ, ਕਿੱਦਾਂ ਕਰਾਂ ਹੁਣ, ਚੁੱਕਾਂ ਕਿ ਨਾ ਚੁੱਕਾਂ?
ਮੈਂ ਤਾਂ ਨਹੀਂ ਦਫਾ ਕਰ, ਮੇਰਾ ਤੇ ਜੀ ਨਹੀਂ ਕਰਦਾ ਇਹਨਾਂ ਦੇ ਹੁਣ ਮੱਥੇ ਲੱਗਣ ਨੂੰ। ਤੇ ਅੱਗੇ ਭੈਣੇ ਆਪਣੀ ਮਰਜ਼ੀ ਕਰ ਲੈ, ਮੁੜ ਕੇ ਇਹ ਨਾ ਆਖੀ ਕਿ ਮੇਰੀ ਮਾਂ ਨੇ ਡੱਕ ਦਿੱਤਾ ਸੀ। ਹੈਂ, ਵੇਖ ਲੈ ਚੁੱਕਣਾ ਵਾ ਤੇ ਚੁੱਕ ਲਾ, ਨਹੀਂ ਚੁੱਕਣਾ ਤਾਂ ਨਾ ਚੁੱਕ। ਕੱਲ ਨੂੰ ਇਹ ਨਾ ਕਹੀਂ ਪਿਓ ਨੂੰ ਵੀ ਡੈਡੀ ਫੋਨ ਆਇਆ ਸੀ ਮੰਮੀ ਨੇ ਨੀ ਚੁੱਕ। ਗੱਲ ਫੇਰ ਬੁੱਢੀਆਂ ਤੇ ਆ ਜਾਂਦੀ ਹੁੰਦੀ ਆ। ਚੁੱਕ ਲਾ ਜੀ ਕਰਦਾ ਤੇ, ਪਰ ਮੇਰੀ ਨਾ ਗੱਲ ਕਰਾਈ। ਹੈਂ, ਚੱਲ ਕਰ ਲਾ ਗੱਲ ਕਰਨੀ ਹੈ ਤੇ।
ਚੱਲ ਰਹਿਣ ਦਿੰਨੀ ਆ, ਰਹਿਣ ਦਿੰਨੀ, ਨਹੀਂ ਚੁੱਕਦੀ।
ਚੱਲ ਵੇਖ ਹਾਂ, ਹੁਣ ਇੱਕ ਦੋ ਵੀ ਲਾਇਆ, ਸ਼ਾਮਾਂ ਤੱਕ ਫੇਰ ਲਾਉਂਦਾ।
ਚੱਲ ਵੇਖ ਲੈਨੇ, ਜਾਊਗਾ ਫੋਨ ਫਿਰ ਚੁੱਕ ਲਾਂਗੇ।
ਆਹੋ ਰਹਿਣ ਦੇ ਤੂੰ, ਕੋਈ ਗੱਲ ਨਹੀਂ। ਮੈਨੂੰ ਤੇ ਇੰਨਾ ਮੇਰਾ ਮਨ ਸੜਦਾ ਨਾ ਵੀ ਕਿਹੜੇ ਕਿਹੜੇ ਵੇਲੇ ਘੜੀ ਇਹਨਾਂ ਦੇ ਨਾਲ ਮੱਥਾ ਲੱਗਾ। ਕਿਤੇ ਦੋ ਚਾਰ ਟਾਈਮ ਪਾਉਂਦੇ ਵਿੱਚ ਕੋਈ 2-4 ਮਹੀਨੇ, 6 ਮਹੀਨੇ, ਐਵੇਂ ਲੋਕੀ ਆਂਦੇ ਦੋ ਦੋ ਤਿੰਨ ਤਿੰਨ ਸਾਲ ਕੱਢੀ ਦੇ, ਜੀਆਂ ਦੀ ਪਰਖ ਹੋ ਜਾਂਦੀ ਹੈ। ਕਾਹਲੀ ਕਾਹਲੀ ਚ ਕਾਹਲੀ ਕਾਹਲੀ ਚ ਸਾਰੇ ਕੰਮ ਹੋ ਗਏ ਨੇ।
ਆਹ ਤੇ ਤੁਸੀਂ ਤੇ ਕਾਹਲੀ ਕੀਤਾ ਸੀਗਾ।
ਬੇੜਾ ਬਹਿ ਜੇ ਵਿਚੋਲਿਆਂ ਦਾ, ਜਿਨ੍ਹਾਂ ਨੇ ਉਹ ਗੱਲ ਸਾਨੂੰ ਕਾਹਲੀ ਪਾਤੀ, ਛੇਤੀ ਕਰ ਲੋ, ਛੇਤੀ ਕਰ ਲੋ। ਪਤਾ ਤਾਂ ਹੌਸਲੇ ਨਾਲ ਲੱਗਦਾ ਨਾ ਜੀਆਂ ਦਾ ਵੀ ਜੀ ਹੈ ਕਿੱਦਾਂ ਦੇ ਨੇ। ਚੱਲ ਕੋਈ ਗੱਲ ਨਹੀਂ, ਤੂੰ ਨਾ ਮੇਰੀ ਧੀ ਖੱਪ, ਆਪ ਬਿਮਾਰ ਹੋ ਜਾਏਗੀ। ਉਹ ਤੁਹਾਡਾ ਤਾਂ ਅੱਗੇ ਇਹੋ ਕੁਛ ਹੀ ਹੈਗਾ ਵਾ। ਚੱਲ ਉੱਠ ਮੇਰੀ ਧੀ, ਕੋਈ ਗੱਲ ਨਹੀਂ।
ਚੱਲ।
ਵੇਖਾਂ ਕਿੱਦਾਂ ਸੁੱਤੀ ਆ ਮਹਾਰਾਣੀ। ਮਾਵਾਂ ਧੀਆਂ ਟਾਈਮ ਨਾਲ ਤਿਆਰ ਹੋ ਕੇ ਤੇ ਬਹਿ ਜਾਂਦੀਆਂ ਨੇ, ਮੈਂ ਜਿੱਦਾਂ ਇਹਨਾਂ ਦੀ ਕਾਮੀ ਹੁੰਨੀ ਆ।